ਬੜਾ ਮਾੜਾ ਚੱਲੇ, ਅੱਜ ਵੀ 84 ਵਾਲੇ ਜ਼ਖਮ ਆਇਲੇ, ਬਚ ਸ਼ੇਰਾ
ਬਚ ਸਮਾਂ ਬੜਾ ਮਾੜਾ ਚੱਲੇ, ਓਏ ਅੱਜ ਵੀ 84 ਵਾਲੇ ਜ਼ਖਮ ਆਇਲੇ।
ਓ ਮਾਸ ਦੀਆਂ ਬੋਟੀਆਂ ਨੂੰ ਹਿੱਲਾਂ ਪੈ ਗਈਆਂ, ਮਾਸ ਦੀਆਂ
ਬੋਟੀਆਂ ਨੂੰ ਹਿੱਲਾਂ ਪੈ ਗਈਆਂ। ਬੜੀ ਔਖੀ ਓਏ ਲਾਹੌਰ ਵਾਲੀ ਹੱਦ ਟੱਪੀ ਸੀ, ਜਿਹੜੇ ਦਿਨ ਗਿਆ ਸੀ ਪੰਜਾਬ ਵੰਡਿਆ।
ਪੁੱਛ ਦਾਦੇ ਕੋਲੋਂ ਕਿੰਨੀ ਔਖੀ ਰਾਤ ਕੱਟੀ ਸੀ,
ਜਿਹੜੇ ਦਿਨ ਗਿਆ ਸੀ ਪੰਜਾਬ ਵੰਡਿਆ।
ਪੁੱਛ ਦਾਦੇ ਕੋਲੋਂ
ਕਿੰਨੀ ਔਖੀ ਰਾਤ ਕੱਟੀ ਸੀ।
ਓ ਰੱਖੂ ਕਿੱਥੋਂ ਸਾਂਭ ਕੇ ਵਿਚਾਰ ਮਾਈ ਭਾਗੋ ਦੇ, ਸਮਝ ਚ ਆਉਂਦੀ ਨਾ ਪੰਜਾਬੀ ਹੁਣ ਲਾਡੋ ਦੇ। ਮਾਂ ਖੁਦ ਬੀਅਰ ਦੇ ਕੈਨ ਖਿੱਚਦੀ, ਕਿੱਥੋਂ ਵੱਟ ਕੇ ਖਵਾ ਦੂ ਖੋਏ ਦੀਆਂ ਪਿੰਨੀਆਂ। ਭਾਰ ਕਿੱਥੋਂ ਝੱਲੂ ਸਰਬ ਲੋਹੇ ਦੇ ਕੜੇ ਦਾ, ਆ ਟੀਕਿਆਂ ਨਾਲ ਜਿਨ੍ਹਾਂ ਦੀਆਂ ਬਾਹਾਂ ਵਿੰਨੀਆਂ। ਭਾਰ ਕਿੱਥੋਂ ਝੱਲੂ ਸਰਬ ਲੋਹੇ ਦੇ ਕੜੇ ਦਾ, ਟੀਕਿਆਂ ਨਾਲ ਜਿਨ੍ਹਾਂ ਦੀਆਂ ਬਾਹਾਂ ਵਿੰਨੀਆਂ। ਬੜਾ ਮਾੜਾ ਚੱਲੇ, ਅੱਜ ਵੀ 84 ਵਾਲੇ ਜ਼ਖਮ ਆਇਲੇ, ਬਚ ਸ਼ੇਰਾ
ਬਚ ਸਮਾਂ ਬੜਾ ਮਾੜਾ ਚੱਲੇ, ਓਏ ਅੱਜ ਵੀ 84 ਵਾਲੇ ਜ਼ਖਮ ਆਇਲੇ।
ਓ ਮਾਸ ਦੀਆਂ ਬੋਟੀਆਂ ਨੂੰ ਹਿੱਲਾਂ ਪੈ ਗਈਆਂ, ਮਾਸ ਦੀਆਂ
ਬੋਟੀਆਂ ਨੂੰ ਹਿੱਲਾਂ ਪੈ ਗਈਆਂ। ਬੜੀ ਔਖੀ ਓਏ ਲਾਹੌਰ ਵਾਲੀ ਹੱਦ ਟੱਪੀ ਸੀ, ਜਿਹੜੇ ਦਿਨ ਗਿਆ ਸੀ ਪੰਜਾਬ ਵੰਡਿਆ।
ਪੁੱਛ ਦਾਦੇ ਕੋਲੋਂ ਕਿੰਨੀ ਔਖੀ ਰਾਤ ਕੱਟੀ ਸੀ,
ਜਿਹੜੇ ਦਿਨ ਗਿਆ ਸੀ ਪੰਜਾਬ ਵੰਡਿਆ।
ਪੁੱਛ ਦਾਦੇ ਕੋਲੋਂ
ਕਿੰਨੀ ਔਖੀ ਰਾਤ ਕੱਟੀ ਸੀ।
ਓ ਰੱਖੂ ਕਿੱਥੋਂ ਸਾਂਭ ਕੇ ਵਿਚਾਰ ਮਾਈ ਭਾਗੋ ਦੇ, ਸਮਝ ਚ ਆਉਂਦੀ ਨਾ ਪੰਜਾਬੀ ਹੁਣ ਲਾਡੋ ਦੇ। ਮਾਂ ਖੁਦ ਬੀਅਰ ਦੇ ਕੈਨ ਖਿੱਚਦੀ, ਕਿੱਥੋਂ ਵੱਟ ਕੇ ਖਵਾ ਦੂ ਖੋਏ ਦੀਆਂ ਪਿੰਨੀਆਂ। ਭਾਰ ਕਿੱਥੋਂ ਝੱਲੂ ਸਰਬ ਲੋਹੇ ਦੇ ਕੜੇ ਦਾ, ਆ ਟੀਕਿਆਂ ਨਾਲ ਜਿਨ੍ਹਾਂ ਦੀਆਂ ਬਾਹਾਂ ਵਿੰਨੀਆਂ। ਭਾਰ ਕਿੱਥੋਂ ਝੱਲੂ ਸਰਬ ਲੋਹੇ ਦੇ ਕੜੇ ਦਾ, ਟੀਕਿਆਂ ਨਾਲ ਜਿਨ੍ਹਾਂ ਦੀਆਂ ਬਾਹਾਂ ਵਿੰਨੀਆਂ। ਬੜਾ ਮਾੜਾ ਚੱਲੇ, ਅੱਜ ਵੀ 84 ਵਾਲੇ ਜ਼ਖਮ ਆਇਲੇ, ਬਚ ਸ਼ੇਰਾ
ਬਚ ਸਮਾਂ ਬੜਾ ਮਾੜਾ ਚੱਲੇ, ਓਏ ਅੱਜ ਵੀ 84 ਵਾਲੇ ਜ਼ਖਮ ਆਇਲੇ।
ਓ ਮਾਸ ਦੀਆਂ ਬੋਟੀਆਂ ਨੂੰ ਹਿੱਲਾਂ ਪੈ ਗਈਆਂ, ਮਾਸ ਦੀਆਂ
ਬੋਟੀਆਂ ਨੂੰ ਹਿੱਲਾਂ ਪੈ ਗਈਆਂ। ਬੜੀ ਔਖੀ ਓਏ ਲਾਹੌਰ ਵਾਲੀ ਹੱਦ ਟੱਪੀ ਸੀ, ਜਿਹੜੇ ਦਿਨ ਗਿਆ ਸੀ ਪੰਜਾਬ ਵੰਡਿਆ।
ਪੁੱਛ ਦਾਦੇ ਕੋਲੋਂ ਕਿੰਨੀ ਔਖੀ ਰਾਤ ਕੱਟੀ ਸੀ,
ਜਿਹੜੇ ਦਿਨ ਗਿਆ ਸੀ ਪੰਜਾਬ ਵੰਡਿਆ।
ਪੁੱਛੀਂ ਦਾਦੇ ਕੋਲੋਂ
ਕਿੰਨੀ ਔਖੀ ਰਾਤ ਕੱਟੀ ਸੀ।
ਓ ਰੱਖੂ ਕਿੱਥੋਂ ਸਾਂਭ ਕੇ ਵਿਚਾਰ ਮਾਈ ਭਾਗੋ ਦੇ, ਸਮਝ ਚ ਆਉਂਦੀ ਨਾ ਪੰਜਾਬੀ ਹੁਣ ਲਾਡੋ ਦੇ। ਮਾਂ ਖੁਦ ਬੀਅਰ ਦੇ can ਖਿੱਚਦੀ, ਕਿੱਥੋਂ ਵੱਟ ਕੇ ਖਵਾ ਦੂ ਖੋਏ ਦੀਆਂ ਪਿੰਨੀਆਂ। ਭਾਰ ਕਿੱਥੋਂ ਝੱਲੂ ਸਰਬ ਲੋਹੇ ਦੇ ਕੜੇ ਦਾ, ਆ ਟੀਕਿਆਂ ਨਾਲ ਜਿਨ੍ਹਾਂ ਦੀਆਂ ਬਾਹਾਂ ਵਿੰਨੀਆਂ। ਭਾਰ ਕਿੱਥੋਂ ਝੱਲੂ ਸਰਬ ਲੋਹੇ ਦੇ ਕੜੇ ਦਾ, ਟੀਕਿਆਂ ਨਾਲ ਜਿਨ੍ਹਾਂ ਦੀਆਂ ਬਾਹਾਂ ਵਿੰਨੀਆਂ।